ਪੰਜਾਬ ਵਿੱਚ ਜ਼ਮੀਨਾਂ ਜਾਂ ਫਿਰ ਪਲਾਟਾਂ ਦੀਆਂ ਰਜਿਸਟਰੀਆਂ ਦੇ ਲਈ ਨਹੀਂ ਰਹੇਗੀ NOC ਦੀ ਲੋੜ। CM ਮਾਨ ਦੇ ਵੱਲੋਂ ਅੱਜ ਕੀਤਾ ਗਿਆ ਵੱਡਾ ਐਲਾਨ। CM ਮਾਨ ਦੇ ਐਲਾਨ ਤੋਂ ਬਾਅਦ ਖੁਸ਼ ਹੋ ਰਹੇ ਨੇ ਸਮੂਹ ਪੰਜਾਬੀ। ਅੱਜ ਦੀ ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਅੱਜ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਦੌਰਾਨ ਜ਼ਮੀਨਾਂ ਜਾਂ ਫਿਰ ਪਲਾਟਾਂ ਦੀਆਂ ਰਜਿਸਟਰੀਆਂ ਕਰਾਉਣ ਦੇ ਲਈ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ NOC ਦੀ ਜ਼ਰੂਰਤ ਨਹੀਂ ਪਵੇਗੀ। ਦੱਸ ਦਈਏ ਕਿ CM ਮਾਨ ਨੇ ਅੱਜ ਡੇਰਾਬੱਸੀ ਦੇ ਪਿੰਡ ਭਾਖਰਪੁਰ ਦੇ ਵਿੱਚ ਸਰਕਾਰ ਦੇ ਵੱਲੋਂ ਲਗਾਏ ਗਏ ਕੈਂਪ ਦੇ ਦੌਰਾਨ ਇਹ ਐਲਾਨ ਕੀਤਾ ਹੈ। CM ਮਾਨ ਨੇ ਕਿਹਾ ਕਿ ਲੋਕਾਂ ਨੂੰ ਰਜਿਸਟਰੀਆਂ ਕਰਾਉਣ ਦੇ ਲਈ NOC ਦੇ ਪਿੱਛੇ ਭੱਜਣਾ ਪੈਂਦਾ ਸੀ, ਪਰ ਹੁਣ ਜਲਦ ਹੀ ਪੰਜਾਬ ਸਰਕਾਰ ਇਸ ਸ਼ਰਤ ਨੂੰ ਖਤਮ ਕਰਨ ਜਾ ਰਹੀ ਹੈ। CM ਮਾਨ ਦੇ ਇਸ ਐਲਾਨ ਤੋਂ ਬਾਅਦ ਸਮੂਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਲੋਕ ਖੁਸ਼ ਨਜ਼ਰ ਆ ਰਹੇ ਨੇ ਅਤੇ ਸਰਕਾਰ ਦੇ ਐਲਾਨ ਤੋਂ ਬਾਅਦ ਖੁਸ਼ੀਆਂ ਵੀ ਮਨਾਉਂਦੇ ਦੇਖੇ ਜਾ ਰਹੇ ਨੇ। ਇਸੇ ਦੇ ਚਲਦਿਆਂ ਸਮਰਾਲਾ ਦੇ ਵਿੱਚ ਵੀ ਇਲਾਕਾ ਵਾਸੀਆਂ ਦੇ ਵੱਲੋਂ CM ਮਾਨ ਦੇ ਵੱਲੋਂ ਕੀਤੇ ਗਏ ਇਸ ਐਲਾਨ ਦੀ ਖੁਸ਼ੀ ਮਨਾਈ ਗਈ ਹੈ।
ਪਵਨ ਸੋਤਾ ਜੀ।
ਸੋਤਾ ਜੀ, ਜਿਹੜਾ ਅੱਜ ਭਗਵੰਤ ਮਾਨ ਵੱਲੋਂ ਇੱਕ ਟਵੀਟ ਕੀਤੀ ਗਈ ਆ, ਜਿਹਦੇ ਵਿੱਚ ਕਿਹਾ ਗਿਆ ਕਿ NOC ਜਿਹੜੀ ਲੱਗਦੀ ਰਜਿਸਟਰੀਆਂ ਤੇ ਹਰ ਪ੍ਰਕਾਰ ਦੀ NOC ਜਲਦੀ ਉਹਦੇ ਤੋਂ ਫੈਸਲਾ ਲਿੱਤਾ ਜਾਊ, ਕਿਵੇਂ ਦੇ
ਦੇਖੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਤਰ੍ਹਾਂ ਕਿ ਅੱਜ ਅ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ CM ਸਾਹਿਬ, ਇਹਨਾਂ ਨੇ ਇੱਕ ਟਵੀਟ ਪਾਈ ਆ NOC ਦੇ ਉੱਪਰ। ਅਸੀਂ ਸਾਰੇ ਵਪਾਰੀ ਵਰਗ, ਡੀਲਰ, ਜਿੰਨੇ ਵੀ ਗਰੀਬ ਜਨਤਾ, ਉਹ ਸਾਰਾ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਦੇਖਦੇ ਨੇ ਵੀ ਜੇ ਇਹ ਚੀਜ਼ ਭਗਵੰਤ ਮਾਨ ਸਰਕਾਰ ਵਧੀਆ ਪਾਲਿਸੀ ਲਿਆਉਂਦੀ ਹੈ, NOC ਖਤਮ ਕਰਦੀ ਆ, ਤਾਂ ਸਰਕਾਰ ਦਾ ਬਹੁਤ ਹੀ ਧੰਨਵਾਦ ਹੋਊਗਾ। ਇਸ ਇਸ NOC ਖਤਮ ਹੋਣ ਦੇ ਕਾਰਨ ਵਪਾਰੀ ਵਰਗ 'ਚ, ਗਰੀਬ ਵਰਗ ਦੇ ਵਿੱਚ ਅਤੇ ਪ੍ਰਾਪਰਟੀ ਕਾਰੋਬਾਰੀ ਵਰਗ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੋਊਗੀ ਤੇ ਅਸੀਂ ਸਾਰੇ ਵਪਾਰੀ ਵਰਗ ਤੇ ਸਰਕਾਰ ਜੀ ਦਾ, ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਜੇ NOC ਖਤਮ ਹੁੰਦੀ ਆ ਤਾਂ ਇਹਦੇ ਵਿੱਚ ਬਹੁਤ ਹੀ ਲੋਕਾਂ ਦਾ ਭਲਾ ਹੁੰਦਾ ਵਾ। ਕਿਸੇ ਨੇ ਆਪਣਾ ਪਲਾਟ ਵੇਚ ਕੇ, ਕੋਈ ਜਗ੍ਹਾ ਵੇਚ ਕੇ ਬੱਚੇ ਨੂੰ ਬਾਹਰ ਭੇਜਣਾ ਵਾ, ਉਹ ਦਸ ਦਸ ਪਰਸੈਂਟ ਤੇ ਪੈਸੇ ਲੈ ਕੇ ਬੱਚਿਆਂ ਨੂੰ ਬਾਹਰ ਭੇਜਦੇ ਨੇ। NOC ਨਹੀਂ ਮਿਲਦੀ, ਚਾਰ ਚਾਰ ਮਹੀਨੇ, ਛੇ ਛੇ ਮਹੀਨੇ NOC ਨਹੀਂ ਮਿਲਦੀ ਹੈਗੀ। ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਸਰਕਾਰ ਦੇ ਗੱਲ ਇਹ ਕੰਨਾਂ ਤੱਕ ਜਾਂਦੀ ਹੋਊਗੀ, ਪਰ ਸਰ ਜਿਹੜੇ ਥੱਲੇ ਗਰੀਬ ਜਨਤਾ, ਆਮ ਵਪਾਰੀ ਦੀ ਲੁੱਟ ਹੋ ਰਹੀ ਆ, ਉਹ NOC ਖਤਮ ਹੋਣ ਦੇ ਨਾਲ ਹੀ ਇਹ ਲੁੱਟ ਖਤਮ ਹੋ ਜੂਗੀ ਜੀ।
ਤੇ ਇਹਦੇ ਵਿੱਚ ਜਿਹੜਾ ਆਮ ਬੰਦਾ ਜਿਵੇਂ ਖੱਜਲ ਖੁਆਰ ਹੁੰਦਾ ਸੀ ਜਾ ਕੇ ਸਰਕਾਰੀ ਦਫ਼ਤਰ ਦਾ, ਉਹ ਕਿਸ ਤਰ੍ਹਾਂ ਦੇ
ਦੇਖੋ, ਖੱਜਲ ਖਰਾਬੀ ਤਾਂ ਬਹੁਤ ਹੋ ਰਹੀ ਹੈ ਜੀ NOC ਦੇ ਵਿੱਚ। ਪਹਿਲਾਂ ਵੀ ਜੇ ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਆਮ ਬੰਦਾ ਇੱਕ ਜੇ ਦੋ ਸੌ ਗਜ ਦਾ ਜਾਂ ਚਾਰ ਸੌ ਗਜ ਦਾ ਪਲਾਟ ਵੇਚਣਾ ਹੋਵੇ, ਉਹਨੂੰ ਘੱਟੋ ਘੱਟ ਵੀ ਛੇ ਮਹੀਨੇ ਲੱਗ ਜਾਂਦੇ। ਦਫ਼ਤਰਾਂ ਦੇ ਗੇੜੇ ਮਾਰ ਮਾਰ ਕੇ ਬੰਦਾ ਹੰਭ ਜਾਂਦਾ ਜੀ। ਫਿਰ ਪੋਲੀਟੀਕਲ ਪਹੁੰਚ ਲਵਾਈ ਦੀ ਆ, ਤਾਂ ਜਾ ਕੇ ਕਿਤੇ ਕੰਮ ਹੁੰਦਾ ਜੀ। ਸੋ ਅਸੀਂ ਇਹੀ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਇਹ NOC ਤੇ ਵਧੀਆ ਪਾਲਿਸੀ ਬਣਾਓ, ਖਤਮ ਕੀਤੀ ਜਾਵੇ ਕਿ ਪੰਜਾਬ ਇੱਕ ਵਧੀਆ ਖੁਸ਼ਹਾਲ ਪੰਜਾਬ ਬਣ ਸਕੇ। ਬਹੁਤ ਧੰਨਵਾਦ ਜੀ ਪੰਜਾਬ ਸਰਕਾਰ ਦਾ।
ਮੈਂ ਸ਼ੁਕਰ ਗੁਜ਼ਾਰ ਹਾਂ ਆਪਣੀ ਸਰਕਾਰ ਦਾ, ਮਾਨ ਸਾਹਿਬ ਦਾ, ਜੋ ਉਹਨਾਂ ਨੇ ਬਹੁਤ ਹੀ ਮਾਸਟਰ ਸਟ੍ਰੋਕ ਕਹੀਏ, ਜੋ ਕਿ ਸਾਡੇ ਬਹੁਤ ਦੇਰ ਦੀਆਂ ਉਂਗਲਾਂ ਉੱਠ ਰਹੀਆਂ ਸੀਗੀਆਂ NOC ਨੂੰ ਲੈ ਕੇ। ਇਹ ਉਹਨਾਂ ਵੱਲੋਂ ਖੇਲਿਆ ਗਿਆ ਮਾਸਟਰ ਸਟ੍ਰੋਕ ਆ, ਜਿਸ ਨਾਲ ਆਮ ਬੰਦੇ ਨੂੰ ਬਹੁਤ ਜ਼ਿਆਦਾ ਰਾਹਤ ਮਿਲੂਗੀ। ਜਿੱਥੇ ਆਮ ਬੰਦੇ ਖੱਜਲ ਖੁਆਰ ਹੁੰਦੇ ਕਚਹਿਰੀਆਂ ਦੇ ਵਿੱਚ ਜਾ ਕੇ, ਤਹਿਸੀਲ ਦੇ ਵਿੱਚ ਜਾ ਕੇ, ਜਿੱਥੇ ਉਹਨਾਂ ਨੇ ਐਨਓਸੀਆਂ ਦੇ ਕਰਕੇ ਰਜਿਸਟਰੀਆਂ ਨਹੀਂ ਸੀ ਹੋ ਰਹੀਆਂ, ਉਹਨਾਂ ਨੇ ਕਿਸੇ ਨੇ ਆਪਣੇ ਬੱਚੇ ਨੂੰ ਬਾਹਰ ਭੇਜਣਾ ਸੀ ਜਾਂ ਕੋਈ ਹੋਰ ਇੱਦਾਂ ਦੇ ਕੋਈ ਖਰਚੇ ਸੀਗੇ, ਉਹਨਾਂ ਦੇ ਕੰਮ ਰੁਕੇ ਪਏ ਸੀ ਅਤੇ ਸਾਨੂੰ NOC ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ। ਲੋਕ ਸਾਨੂੰ ਆ ਕੇ ਸਵਾਲ ਕਰਦੇ ਸੀ ਤਾਂ ਸਾਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅਤੇ ਇਹ ਮਾਨ ਸਾਹਿਬ ਦਾ, ਅਸੀਂ ਪੰਜਾਬ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਮਾਸਟਰ ਸਟ੍ਰੋਕ ਖੇਲਿਆ ਵਾ ਅਤੇ ਆਮ ਲੋਕਾਂ ਨੂੰ ਰਾਹਤ ਦਿੱਤੀ ਆ।
ਦੇਖਿਆ ਜਾਵੇ ਉੱਥੇ ਬਾਜ਼ਾਰ ਦੇ ਵਿੱਚ, ਮਾਰਕੀਟ ਵਿੱਚ ਵੀ ਪੈਸੇ ਆਉਣ ਦੀ ਕੋਈ ਲੱਗਦਾ ਵੀ ਤੁਹਾਨੂੰ ਇਸ ਨਾਲ ਕਾਰੋਬਾਰ ਚਾਲੂ ਹੋ ਜਾਣਗੇ?
ਹਾਂਜੀ ਬਿਲਕੁਲ, ਦੇਖੋ ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਪ੍ਰੋਪਰਟੀ ਵਾਲਾ ਵਾ, ਜਾਂ ਕੋਈ ਆਮ ਇਨਸਾਨ ਆ, ਹਰ ਕੋਈ ਪ੍ਰੋਪਰਟੀ ਦੇ ਨਾਲ ਜੁੜਿਆ ਹੋਇਆ ਵਾ। ਅਤੇ ਕਹਿ ਲਓ ਵੀ ਸਾਲ ਦੇ ਵਿੱਚ ਇੱਕ ਅੱਧਾ ਸੌਦਾ ਤਾਂ ਆਮ ਦੁਕਾਨਦਾਰ ਵੀ ਕਰਵਾ ਦਿੰਦਾ ਸੀ, ਜਿਸ ਨਾਲ ਉਹਨੂੰ ਪੰਜਾਹ ਹਜ਼ਾਰ ਲੱਖ ਰੁਪਏ ਇਨਕਮ ਹੋ ਜਾਂਦੀ ਸੀ, ਜੋ ਕਿ ਉਹਨਾਂ ਦੀ ਬਿਲਕੁਲ ਬੰਦ ਹੋ ਚੁੱਕੀ ਸੀ। ਇਸ ਦੇ ਨਾਲ ਜਿਹੜਾ ਸਰਕਲ ਹੈ ਚੱਲੂਗਾ, ਬਾਜ਼ਾਰ ਦੇ ਵਿੱਚ ਪੈਸਾ ਆਊਗਾ, ਲੋਕਾਂ ਨੂੰ ਇਨਕਮ ਦਾ ਇੱਕ ਸਾਧਨ ਮਿਲ ਜੂਗਾ, ਜੋ ਕਿ ਕਾਫੀ ਦੇਰ ਤੋਂ ਬੰਦ ਹੋਇਆ ਪਿਆ ਲੱਗਦਾ ਸੀ।
ਤੁਸੀਂ ਕੀ ਮੈਸੇਜ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਦੇਖੋ ਇਹੀ ਕਹੂੰਗਾ ਵੀ ਮਾਨ ਸਰਕਾਰ 'ਤੇ ਵਿਸ਼ਵਾਸ ਕਰੋ ਵੀ ਉਹ ਲੋਕਾਂ ਦੇ ਲਈ ਲੱਗੇ ਆ, ਆਪਣੇ ਲਈ ਲੱਗੇ ਆ, ਆਮ ਜਨਤਾ ਲਈ ਲੱਗੇ ਹੋਏ ਆ। ਉਹਨਾਂ ਦਾ ਹਰ ਫੈਸਲਾ ਆਮ ਜਨਤਾ ਦੇ ਹੱਕ ਲਈ ਆ, ਜੋ ਕਿ ਉਹ ਉੱਥੇ ਬੈਠ ਕੇ ਜੋ ਵੀ ਉਹਨਾਂ ਕੋਲ ਅਸੀਂ ਪ੍ਰੋਬਲਮ ਦੱਸਦੇ ਹਾਂ, ਉਹ ਦੇਖਦੇ ਨੇ ਅਤੇ ਉਹਨੂੰ ਬੜੀ ਬਾਖੂਬੀ ਇੰਨੇ ਵਧੀਆ ਤਰੀਕੇ ਨਾਲ ਸੁਚੱਜੇ ਢੰਗ ਨਾਲ ਲੈ ਕੇ ਆਉਂਦੇ ਨੇ ਤਾਂ ਕਿ ਮੁੜ ਕੇ ਉਸ ਚੀਜ਼ ਦੀ ਕਦੇ ਪਰੇਸ਼ਾਨੀ ਨਾ ਆਵੇ। ਮੈਂ ਲੋਕਾਂ ਨੂੰ ਇਹੀ ਕਰੂੰਗਾ ਕਿ ਸਾਡੀ ਸਰਕਾਰ 'ਤੇ ਵਿਸ਼ਵਾਸ ਕਰੋ, ਜੋ ਪੰਜ ਸਾਲ ਤੁਸੀਂ ਦਿੱਤੇ ਆ, ਪੰਜ ਸਾਲ ਬਾਅਦ ਅਸੀਂ ਤੁਹਾਨੂੰ ਇਹ ਨਹੀਂ ਕਹਾਂਗੇ ਵੀ ਅਸੀਂ ਸਾਡੇ ਨੂੰ ਵੋਟ ਪਾਓ, ਤੁਸੀਂ ਖੁਦ ਆਪਣੇ ਆਪ ਕਹੋਗੇ ਵੀ ਮਾਨ ਸਾਹਿਬ ਨੂੰ ਵੋਟ ਪਾਉਣੀ ਆ, ਆਮ ਆਦਮੀ ਪਾਰਟੀ ਸਰਕਾਰ ਨੂੰ ਵੋਟ ਪਾਉਣੀ।
ਮੇਰਾ ਨਾਮ ਜੀ ਬੌਬੀ ਖੁੱਲਰ, ਸਮਰਾਲੇ ਤੋਂ।
ਇੱਕ ਭਗਵ- ਭਗਵੰਤ ਮਾਨ ਸਰਕਾਰ ਵੱਲੋਂ ਜੋ NOC ਨੂੰ ਹਟਾਉਣ ਦਾ ਜੋ ਅੱਜ ਟਵੀਟ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਭਗਵੰਤ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ। ਇਹਦੇ ਨਾਲ ਜਿਹੜਾ ਪ੍ਰਾਪਰਟੀ ਦਾ ਕੰਮ ਆ ਬਹੁਤ ਚਿਰ ਤੋਂ ਬੰਦ ਪਿਆ ਜੀ, ਉਹ ਚੱਲੂਗਾ, ਕਿਉਂਕਿ ਲੋਕਾਂ ਦੀ ਜਿਹੜੀ NOC ਕਰਕੇ ਬਹੁਤ ਖੱਜਲ ਖੁਆਰੀ ਹੋ ਰਹੀ ਸੀਗੀ, ਉਹ ਵੀ ਹੁਣ ਲੋਕਾਂ ਦੀ ਖੱਜਲ ਖੁਆਰੀ ਘਟੂਗੀ। ਤੇ ਇਹ ਜਿਹੜਾ ਇਹਨਾਂ ਨੇ NOC ਖਤਮ ਕਰਕੇ ਰਜਿਸਟਰੀਆਂ ਦਾ ਕੰਮ ਸੁਖਾਲਾ ਕਰਤਾ ਜੀ, ਇਹ ਇਹਨਾਂ ਦਾ ਬਹੁਤ ਵਧੀਆ ਕਦਮ ਆ।
ਜਿਵੇਂ ਲੋਕ ਦਫ਼ਤਰਾਂ ਦੇ, ਸਰਕਾਰੀ ਦਫ਼ਤਰਾਂ 'ਚ ਜਾਂਦੇ ਸੀਗੇ, ਖੱਜਲ ਖੁਆਰ ਹੁੰਦੇ ਸੀਗੇ, ਤੇ ਹੁਣ ਇਹ ਤੋਂ ਪੈਸਿਆਂ ਦੀ ਬਚਤ ਵੀ ਹੋਣੀ ਆ, ਤੇ ਕੀ ਕਹਿਣਾ ਚਾਹੁੰਦੇ ਲੋਕਾਂ ਲਈ ਕਿੰਨਾ ਕੁ ਫਾਇਦੇਮੰਦ ਹੋਊਗਾ ਇਹ?
ਇਹ ਲੋਕਾਂ ਲਈ ਬਹੁਤ ਫਾਇਦੇਮੰਦ ਆ ਜੀ। ਇਹਨਾਂ ਨਾਲ ਲੋਕਾਂ ਦਾ ਸਮਾਂ ਵੀ ਬਚੂਗਾ ਤੇ ਉਹਨਾਂ ਦੀ ਖੱਜਲ ਖੁਆਰੀ ਵੀ ਬਚੇਗੀ ਜੀ।
ਤੇ ਇੱਕ ਬੰਦੇ ਨੂੰ NOC ਲੈਣ ਲਈ ਕਿੰਨਾ ਟਾਈਮ ਲੱਗ ਜਾਂਦਾ ਸੀਗਾ?
ਦੇਖੋ ਜੀ, NOC ਲੈਣ ਲਈ ਵਿਅਕਤੀ ਨੂੰ ਬਹੁਤ ਸਮਾਂ ਲੱਗ ਜਾਂਦਾ ਸੀਗਾ ਜੀ। ਉਹ ਇੰਨਾ ਪਰੇਸ਼ਾਨ ਹੋ ਜਾਂਦਾ ਸੀ ਕਿ ਉਹ ਕੰਮੇ ਛੱਡ ਦਿੰਦਾ ਸੀ ਕਿ ਮੈਂ NOC ਲੈਣੀ ਓ ਨਹੀਂ ਹੈਗੀ। ਜੇ NOC ਨਹੀਂ ਮਿਲਦੀ ਸੀ ਤੇ ਫਿਰ ਰਜਿਸਟਰੀਆਂ ਨਹੀਂ ਹੁੰਦੀਆਂ ਸੀ। ਇਸ ਨਾਲ ਜਿਹੜੇ ਲੋਕ ਸੀ ਜੋ ਬਾਹਰੋਂ ਆਉਂਦੇ ਸੀ ਹੋਰ ਕੰਟਰੀਆਂ ਤੋਂ, ਉਹ ਵੀ ਆਪਣੀ ਪ੍ਰਾਪਰਟੀ ਦੀ ਨਾ ਖਰੀਦ ਸਕਦੇ ਸੀ ਨਾ ਵੇਚ ਸਕਦੇ ਸੀ। ਇਸ ਕਰਕੇ ਇਹ ਜੇ NOC ਬੰਦ ਹੁੰਦੀ ਆ ਤਾਂ ਸਰਕਾਰ ਦੀ ਵੀ ਇਨਕਮ ਦੇ ਵਿੱਚ ਵਾਧਾ ਹੋਵੇਗਾ ਅਤੇ ਲੋਕ ਵੀ ਖੱਜਲ ਖੁਆਰੀ ਤੋਂ ਬਚਣਗੇ ਜੀ।
ਤੇ ਮਾਰਕੀਟ ਦਾ ਕਿਸ ਤਰ੍ਹਾਂ ਰਹੂਗਾ ਇਹਨੂੰ ਦੇਖ ਕੇ?
ਇਹਦੇ ਵਿੱਚ ਮਾਰਕੀਟ ਦੇ ਵਿੱਚ ਪੂਰਾ ਬੂਮ ਆਉਣ ਦਾ ਹੈਗਾ ਜੀ ਕੰਮ ਪੂਰਾ।
ਸੋ ਜ਼ਾਹਿਰ ਹੈ ਕਿ CM ਮਾਨ ਦੇ ਵੱਲੋਂ ਕੀਤੇ ਗਏ ਇਸ ਐਲਾਨ ਤੋਂ ਬਾਅਦ ਪੰਜਾਬ ਦੇ ਸਮੂਹ ਲੋਕਾਂ ਨੂੰ ਵੱਡਾ ਲਾਭ ਮਿਲੇਗਾ ਅਤੇ ਪੰਜਾਬ ਦੇ ਵਿੱਚ ਜ਼ਮੀਨਾਂ ਤੇ ਪਲਾਟਾਂ ਦੀਆਂ ਰਜਿਸਟਰੀਆਂ ਕਰਾਉਣੀਆਂ ਹੋਰ ਵੀ ਸੁਖਾਲੀਆਂ ਹੋ ਜਾਣਗੀਆਂ। ਸਮਰਾਲਾ ਤੋਂ ਪਰਮਿੰਦਰ ਵਰਮਾ ਦੀ ਰਿਪੋਰਟ, on air.